ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅਗਲਾ ਭਾਜੀ ਸ਼ਬਦ ਆਪਣਾ ਅੱਜ ਦਾ ਪਾਠ ਕਰਦੇ ਹਾਂ ਆਪਾਂ। ਜਸਵੰਤ ਸਿੰਘ ਜੀ ਫ੍ਰੀ ਹੋ ਜਾਂ ਬਿਜੀ ਹੋ?
ਸੁਣਾਂਗਾ ਜੀ।
ਅੱਛਾ ਠੀਕ ਹੈ, ਮੈਂ ਕਰ ਲੈਣਾ ਪਾਠ। ਇੱਕ ਮਿੰਟ, ਸ਼ਬਦ ਅਗਲਾ ਲਾ ਲਵਾਂ। ਆਸਾ ਮਹਿਲਾ ਪੰਜਵਾਂ। ਮਨੁ ਤ੍ਰਿਪਤਾਨੋ ਮਿਟੇ ਜੰਜਾਲ, ਪ੍ਰਭ ਆਪਣਾ ਹੋਇਆ ਕਿਰਪਾਲ। ਸੰਤ ਪ੍ਰਸਾਦ ਭਲੀ ਬਣੀ, ਜਾ ਕੈ ਗ੍ਰਹਿ ਸਭ ਕਿਛ ਹੈ ਪੂਰਨ ਸੋ ਭੇਟਿਆ ਨਿਰਭੈ ਧਨੀ ਰਹਾਉ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਬਿਕਰਾਲ। ਠਾਕੁਰ ਆਪਣੇ ਕੀਨੀ ਦਾਤ, ਜਲਨ ਬੁਝੀ ਮਨ ਹੋਏ ਸ਼ਾਂਤ। ਮਿਟ ਗਈ ਭਾਲ ਮਨ ਸਹਿਜ ਸਮਾਨਾ, ਨਾਨਕ ਪਾਇਆ ਨਾਮ ਖਜ਼ਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ ਕਰੋ ਸ਼ੁਰੂ।
ਹਾਂਜੀ, ਆਸਾ ਮਹਿਲਾ ਪੰਜਵਾਂ। ਮਨੁ ਤ੍ਰਿਪਤਾਨੋ ਮਿਟੇ ਜੰਜਾਲਾ, ਪ੍ਰਭ ਆਪਣਾ ਹੋਇਆ ਕਿਰਪਾਲਾ। ਸੰਤ ਪ੍ਰਸਾਦ ਭਲੀ ਬਣੀ, ਜਾ ਕੈ ਗ੍ਰਹਿ ਸਭ ਕਿਛ ਹੈ ਪੂਰਨ, ਸੋ ਭੇਟਿਆ ਨਿਰਭੈ ਧਨੀ ਰਹਾਉ। ਗੁਰੂ ਸਾਹਿਬ ਪੰਜ ਪਾਤਸ਼ਾਹ ਇਸ ਅਗਲੇ ਸ਼ਬਦ ਦੇ ਵਿੱਚ ਜੋ ਸਾਨੂੰ ਸੋਝੀ ਦੇ ਰਹੇ ਨੇ, ਮਨੁ ਤ੍ਰਿਪਤਾਨੋ ਮਿਟੇ ਜੰਜਾਲਾ, ਪ੍ਰਭ ਆਪਣਾ ਹੋਇਆ ਕਿਰਪਾਲਾ। ਗੁਰੂ ਸਾਹਿਬ ਕਹਿੰਦੇ ਜਦੋਂ ਮੇਰੇ ਤੇ ਪ੍ਰਭ ਮੇਰਾ ਮਿਹਰਬਾਨ ਹੋਇਆ, ਮੈਨੂੰ ਉਸ ਗਿਆਨ ਦੀ ਜੋ ਸੋਝੀ ਸੀ, ਨਾਮ ਦੀ ਦਾਤ ਬਖਸ਼ਿਸ਼ ਹੋਈ, ਮੇਰੇ ਤੇ ਕਿਰਪਾ ਕੀਤੀ, ਤਾਂ ਉਹਦੇ ਨਾਲ ਹੋਇਆ ਕੀ ਹੈ? ਮਨੁ ਤ੍ਰਿਪਤਾਨੋ ਮਿਟੇ ਜੰਜਾਲਾ। ਕਿਉਂਕਿ ਜਿਹੜੇ ਮੇਰੇ ਅੰਦਰ ਜਿੰਨੇ ਵੀ ਮੇਰੇ ਅੰਦਰ ਸਮਝ ਲਓ ਆਲ ਜਾਲ ਮਾਇਆ ਜੰਜਾਲ ਪਏ ਹੋਏ ਸੀਗੇ, ਇਹ ਮਾਇਆ ਦੇ ਸਾਰੇ ਬੰਧਨ ਹੈ।
ਇਹ ਕਹਿੰਦੇ ਸਾਰੇ ਮਿਟ ਗਏ, ਖਤਮ ਹੋ ਗਏ, ਸਾਰੇ ਬੰਧਨਾਂ ਤੋਂ ਮੁਕਤ ਹੋ ਗਏ। ਮਨ ਤ੍ਰਿਪਤਾਨੋ, ਮਨ ਤ੍ਰਿਪਤ ਹੋ ਗਿਆ, ਮਨ ਸੰਤੋਖ ਵਿੱਚ ਆ ਗਿਆ। ਜਿਵੇਂ ਕਹਿੰਦੇ ਤ੍ਰਿਸ਼ਨਾ ਬੂਝੈ ਹਰ ਕੇ ਨਾਮ, ਮਹਾ ਸੰਤੋਖ ਹੋਵੈ ਗੁਰਬਚਨੀ, ਪ੍ਰਭ ਸਿਉ ਲਾਗੈ ਪੂਰਨ ਧਿਆਨ। ਜਦੋਂ ਮੇਰਾ ਪ੍ਰਭ ਦੇ ਨਾਲ ਪੂਰਾ ਧਿਆਨ ਜੁੜਿਆ, ਉਹਨੂੰ ਸਿਮਰਿਆ, ਮੇਰੇ ਤੇ ਮਿਹਰਬਾਨ ਹੋਇਆ ਤੇ ਗੁਰੂ ਉਪਦੇਸ਼ ਦੁਆਰਾ ਮੈਨੂੰ ਮਹਾ ਸੰਤੋਖ ਦੀ ਪ੍ਰਾਪਤੀ ਹੋ ਗਈ, ਮਨ ਤ੍ਰਿਪਤ ਹੋ ਗਿਆ, ਭੁੱਖਾਂ ਸਭ ਗਵਾਈਆਂ ਗਈਆਂ ਤੇ ਤ੍ਰਿਸ਼ਨਾ ਜਿਹੜੀ ਭੁੱਖ ਸਤਾਉਂਦੀ ਸੀਗੀ, ਆਲ ਜਾਲ ਮਾਇਆ ਜੰਜਾਲ ਜਿਹੜਾ ਮੇਰੇ ਪਿਆ ਸੀਗਾ, ਉਹ ਬੁਝ ਗਈ ਹਰ ਦੇ ਨਾਮ ਦੇ ਨਾਲ। ਇਹ ਮੇਰੇ ਤੇ ਕਹਿੰਦੇ ਪੂਰਨ ਕਿਰਪਾ ਹੋਈ ਹੈ, ਮੇਰੇ ਪ੍ਰਭ ਨੇ ਕੀਤੀ ਹੈ। ਸੰਤ ਪ੍ਰਸਾਦ ਭਲੀ ਬਣੀ। ਇਹ ਕਿਰਪਾ ਕਿਵੇਂ ਹੋਈ ਹੈ? ਸੰਤ ਦੇ ਜਿਹੜਾ ਗੁਰਪ੍ਰਸਾਦ ਲਿਆ ਮੈਂ, ਇਹਦੇ ਨਾਲ ਮੇਰੀ ਇਹ ਜਿਹੜੀ ਭਲੀ ਅਵਸਥਾ ਜੋ ਬਣੀ ਹੈ, ਮੇਰੇ ਸਮਝ ਲਓ ਵੀ ਮੇਰੀ ਇਹ ਆਨੰਦਮਈ ਅਵਸਥਾ ਬਣੀ ਹੈ। ਜਾ ਕੇ ਗ੍ਰਹਿ ਸਭ ਕੁਛ ਹੈ ਪੂਰਨ, ਸੋ ਭੇਟਿਆ ਨਿਰਭੈ ਧਨੀ। ਕਹਿੰਦੇ ਜਿਹਦੇ ਵੀ ਹਿਰਦੇ ਵਿੱਚ ਜਾ ਕੇ ਗ੍ਰਹਿ ਸਭ ਕੁਛ ਹੈ ਪੂਰਨ, ਜਿਹਦੇ ਹਿਰਦੇ ਵਿੱਚ ਇਹ ਪੂਰਨ ਸੋਝੀ ਜਿਹੜੀ ਪ੍ਰਾਪਤ ਹੋ ਗਈ, ਨਾਮ ਦੀ ਸਮਝ ਪ੍ਰਾਪਤ ਹੋ ਗਈ, ਉਹਦੇ ਘਰ ਦੇ ਵਿੱਚ ਕਹਿੰਦੇ ਸੋ ਭੇਟਿਆ ਨਿਰਭੈ ਧਨੀ, ਜਿਹਦੇ ਘਰ ਦੇ ਵਿੱਚ ਜਿਵੇਂ ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਹੁਣ ਘਰ ਦੇ ਵਿੱਚ ਤਾਂ ਪ੍ਰਭ ਦੇ ਵਿੱਚ ਤਾਂ ਸਾਰੇ ਗੁਣ ਹੈਗੇ ਨੇ, ਜਿਨ੍ਹਾਂ ਨੂੰ ਇਹ ਸਮਝ ਪ੍ਰਾਪਤ ਹੋ ਜਾਂਦੀ ਹੈ, ਨਿਰਭੈ ਅਵਸਥਾ ਪ੍ਰਾਪਤ ਉਹਨਾਂ ਨੂੰ ਬਣਦੀ ਹੈ। ਨਿਰਭੈ ਨਿਰਭਉ ਜਪੈ ਸਗਲ ਭਉ ਮਿਟੈ। ਨਿਰਭਉ ਨੂੰ ਜਪਿਆ ਉਸ ਧਨੀ ਨੂੰ ਜਿਹੜਾ ਇਸ ਸੱਚ ਦੇ ਗੁਣਾਂ ਦਾ ਜਿਹਦੇ ਖਜ਼ਾਨਾ, ਨਾਮ ਦਾ ਖਜ਼ਾਨਾ ਹੈ, ਉਹ ਨਿਰਭਉ ਧਨੀ ਹੋਈ ਹੈ ਸਾਡੇ ਵਾਸਤੇ। ਜਿਨ੍ਹਾਂ ਨੇ ਵੀ ਉਸ ਗਿਆਨ ਦੇ ਨਾਲ ਜਿਹਦੀ ਭੇਟ ਲੱਗ ਗਈ ਜਾਂ ਭੇਟ ਹੋ ਗਈ, ਮੁਲਾਕਾਤ ਹੋ ਗਈ ਜਾਂ ਉਹਦੇ ਨਾਲ ਧਿਆਨ ਲੱਗ ਗਿਆ, ਜਾ ਕੇ ਗ੍ਰਹਿ ਸਭ ਕੁਛ ਹੈ ਪੂਰਨ, ਉਹਦੇ ਕਹਿੰਦੇ ਘਰ ਵਿੱਚ ਸਭ ਕੁਛ ਪੂਰਨ ਹੈ। ਉਹਨੂੰ ਕਿਸੇ ਤਰ੍ਹਾਂ ਦੀ ਜਿਵੇਂ ਕਹਿੰਦੇ ਜਿਸਕੇ ਘਰ ਤੂੰ ਸਮੀਆਂ ਤਿਸ ਕੋ ਤਿਸ ਜਨ ਕੋ ਕਾ ਕੀ ਕਮੀਆਂ,
ਜਾ ਕਾ ਮੀਤ ਸਾਜਨ ਹੈ ਸਮੀ,
ਸਾਜਨ ਹੈ ਸਮੀਆਂ ਤਿਸ ਕੋ ਉਹ ਕਾ ਕੀ ਕਮੀਆਂ, ਉਹਦੇ
ਇਸ ਜਨ ਕੋ ਕਹੋ ਕਾ ਕੀ ਕਮੀ ਹੈ।
ਕਮੀਆਂ ਉਹਨੂੰ ਕਿਸੇ ਤਰ੍ਹਾਂ ਦੀ ਕਮੀ ਨਹੀਂ ਰਹਿੰਦੀ ਫਿਰ। ਉਹਨੂੰ ਜਿਹਨਾਂ ਨੂੰ ਨਿਰਭੈ ਧਨੀ ਮਿਲ ਗਿਆ, ਨਾਮ ਧਨ ਮਿਲ ਗਿਆ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਮਿਟ ਗਈ ਭੂਖ ਮਹਾ ਵਿਕਰਾਲ। ਜਿਨ੍ਹਾਂ ਨੇ ਨਾਮ ਨੂੰ ਦ੍ਰਿੜ ਨੂੰ ਪੱਕਾ ਕਰਕੇ ਮੰਨ ਲਿਆ, ਸਾਧ ਦੀ ਕਿਰਪਾਲ ਹੋ ਗਿਆ, ਮਨ ਸਾਧਿਆ ਗਿਆ ਤੇ ਗੁਰੂ ਦੀ ਨਾਲ ਸੰਗਤ ਹੋ ਗਈ, ਮਿਟ ਗਈ ਭੂਖ ਮਹਾ ਵਿਕਰਾਲ। ਉਹਨਾਂ ਦੇ ਕਹਿੰਦੇ ਸਾਰਾ ਤਰ੍ਹਾਂ ਦੀ ਜਿਹੜੀਆਂ ਭੁੱਖਾਂ ਜਾਂ ਭਿਆਨਕ ਸਾਨੂੰ ਜਿਹੜੇ ਡਰ ਸਤਾਉਂਦੇ ਸੀਗੇ ਤੇ ਉਹ ਸਾਰੇ ਕਹਿੰਦੇ ਮਹਾ ਸਤਾਉਣ ਵਾਲੇ, ਡਰ ਪੈਦਾ ਕਰਨ ਵਾਲੇ, ਜਿਵੇਂ ਕਹਿੰਦੇ ਭਰਮ, ਮੇਰਾ ਭਰਮ ਗਿਆ ਭਉ ਭਾਗਾ, ਉਹ ਭਰਮ ਕਰਕੇ ਸਾਰੇ ਜਿਹੜੇ ਡਰ ਪੈਦਾ ਹੁੰਦੇ ਨੇ ਉਹ ਸਾਨੂੰ, ਅਸੀਂ ਰੱਸੀ ਨੂੰ ਵੀ ਸੱਪ ਸਮਝ ਬੈਠਦੇ ਹਾਂ, ਹੁਣ ਕੋਈ ਬੱਚਾ ਸਾਡਾ ਬਾਹਰ ਗਿਆ ਹੋਵੇ, ਅਸੀਂ ਬਿਨਾਂ ਮਤਲਬ ਤੋਂ ਡਰੀ ਜਾਂਦੇ ਵੀ ਆ ਜਾਊ ਘਰੇ, ਸੁੱਖ ਸਾਂਦ ਆ ਜਾਵੇ, ਹੁਕਮ ਦੀ ਸੋਝੀ ਨਹੀਂ ਪ੍ਰਾਪਤ ਹੋਈ। ਨਾਮ ਜੇ ਗਿਆਨ ਦੀ ਸਮਝ ਪ੍ਰਾਪਤ ਹੋ ਜਾਵੇ, ਫਿਰ ਇਹ ਸਾਰੀਆਂ ਜਿਹੜੀਆਂ ਤੜਫਾਂ ਸਾਨੂੰ ਜਿੰਨੇ ਵੀ ਡਰ ਸਤਾਉਂਦੇ ਨੇ ਤੇ ਜਿੰਨੇ ਵੀ ਸਾਡੇ ਅੰਦਰ ਮਾਇਆ ਦੀਆਂ ਭੁੱਖਾਂ ਪੈਦਾ ਹੁੰਦੀਆਂ ਨੇ, ਉਹ ਫਿਰ ਸਾਰੇ ਜਿਹੜੇ ਸਾਡੇ ਭਰਮ ਭੁਲੇਖੇ ਸਾਰੇ ਦੂਰ ਹੋ ਜਾਂਦੇ ਨੇ। ਹਾਣੀ ਲਾਭ ਜਸ ਅਪਜਸ, ਦੁੱਖ ਸੁੱਖ, ਇਹ ਸਾਰਿਆਂ ਤੋਂ ਫਿਰ ਮੁਕਤ ਹੋ ਜਾਂਦਾ ਕਿ ਇਹਦੇ ਵਿੱਚ ਸਾਰਾ ਜੀਵਨ ਜਿਹੜਾ ਸਾਡਾ ਡਰਾਂ ਦੇ ਵਿੱਚ ਲੰਘਦਾ। ਠਾਕਰ ਆਪਣੇ ਕੀਨੀ ਦਾਤ, ਇਹ ਕਹਿੰਦੇ ਮੇਰੇ ਠਾਕਰ ਨੇ, ਮੇਰੇ ਪ੍ਰਭ ਨੇ ਮੈਨੂੰ ਇਹ ਦਾਤ ਬਖਸ਼ ਕੀਤੀ ਹੈ, ਜਿਹੜੀ ਨਾਮ ਦੀ ਸੋਝੀ ਹੁਣ ਮੈਨੂੰ ਪ੍ਰਾਪਤ ਹੋਈ ਹੈ। ਜਲਨ ਬੁਝੀ ਮਨ ਹੋਈ ਸ਼ਾਂਤ, ਉਹਦੇ ਨਾਲ ਜਿਹੜੀ ਸਾਰੀਆਂ ਮੈਨੂੰ ਚਾਰੇ ਨਦੀਆਂ ਅੱਗ ਦੀਆਂ ਸਤਾਉਂਦੀਆਂ ਸੀਗੀਆਂ, ਹੰਸੇ ਤੇ ਲੋਭ ਕੋ ਵਿਚਾਰੇ ਨਦੀਆਂ ਅੱਗ, ਇਹ ਸਾਰੀਆਂ ਨਦੀਆਂ ਜਿਹਦੇ ਕਰਕੇ ਅੰਦਰ ਅੰਦਰ ਮੇਰੇ ਸਾੜ ਪੈਦਾ ਹੋਇਆ ਸੀਗਾ, ਉਹ ਕਹਿੰਦੇ ਬੁਝ ਗਈ, ਮਨ ਹੋਈ ਸ਼ਾਂਤ। ਫਿਰ ਕਿਉਂਕਿ ਤ੍ਰਿਸ਼ਨਾ ਬੁਝੈ ਹਰ ਕੇ ਨਾਏ, ਹਰ ਦੇ ਨਾਮ ਦੇ ਨਾਲ ਸਾਰੀ ਜਿਹੜੀ ਤ੍ਰਿਸ਼ਨਾ ਉਹਦੀ ਜਲਣ ਜਿਹੜੀ ਉਹ ਬੁਝ ਗਈ, ਅੰਦਰ ਸ਼ਾਂਤ ਹੋ ਗਿਆ। ਛਾਤੀ ਸ਼ੀਤਲ ਮਨ ਸੁਖੀ ਸ਼ਾਂਤ ਗੋਬਿੰਦ ਗਾਏ। ਜਦੋਂ ਸ਼ਾਂਤ ਗੋਬਿੰਦ ਗਾਏ ਤੇ ਇਹ ਮੈਨੂੰ ਦਾਤ ਪ੍ਰਾਪਤ ਹੋਈ, ਮੇਰੇ ਮਨ ਦੇ ਵਿੱਚ ਸਾਰੀ ਫਿਰ ਸ਼ਾਂਤੀ ਜਿਹੜੀ ਆਨੰਦ ਪੈਦਾ ਹੋ ਗਈ, ਠੰਡਕ ਹੋ ਗਈ। ਮਿਟ ਗਈ ਭਾਲ ਮਨ ਸਹਿ ਸਮਾਨਾ। ਜਿਹੜੀ ਚੀਜ਼ ਨੂੰ ਮੈਂ ਲੱਭਦਾ ਫਿਰਦਾ ਸੀ, ਜਿਵੇਂ ਕਹਿੰਦੇ ਬਾਹਰ ਢੂੰਡਣ ਤੇ ਛੂਟ ਪੜੀ, ਗੁਰ ਕਾਹੀ ਘਰ ਹੀ ਮਾਹੇ ਦਿਖਾਇਆ ਦਾ। ਫਿਰ ਮੈਨੂੰ ਘਰ ਹੀ ਜਿਹੜੀ ਚੀਜ਼ ਨੂੰ ਮੈਂ ਲੱਭਦਾ ਫਿਰਦਾ ਸੀਗਾ, ਆਤਮਾ ਆਨੰਦ ਦੇਣ ਵਾਲੀ ਨਾਮ ਧਨ ਦੀ ਜਿਹੜੀ ਸੋਝੀ ਪ੍ਰਾਪਤ ਕਰਨਾ ਚਾਹੁੰਦਾ ਸੀ, ਉਹ ਮੇਰੀ ਕਹਿੰਦੇ ਫਿਰ ਭਾਲ ਸਾਲੀ ਜਿਹੜੀ ਢੂੰਡਣ ਦੀ ਉਹ ਸਾਰੀ ਜਿਹੜੀ ਪ੍ਰਕਿਰਿਆ ਸੀ ਉਹ ਸਾਰੀ ਖਤਮ ਹੋ ਗਈ। ਮਨ ਸਹਿ ਸਮਾਨਾ, ਮਨ ਟਿਕਾਓ ਵਿੱਚ, ਆਤਮਿਕ ਅਡੋਲ ਅਵਸਥਾ ਵਿੱਚ ਸਮਾ ਗਿਆ, ਟਿਕ ਗਿਆ। ਨਾਨਕ ਪਾਇਆ ਨਾਮ ਖਜ਼ਾਨਾ। ਨਾਨਕ ਸਾਹਿਬ ਪੰਚਮ ਪਾਤਸ਼ਾਹ ਇੱਥੇ ਸਾਨੂੰ ਇਸ ਸੋਝੀ ਦੇ ਰਹੇ ਨੇ ਵੀ ਜਿਹੜਾ ਮੈਂ ਨਾਮ ਦਾ ਖਜ਼ਾਨਾ ਸੀਗਾ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੇ ਇਸ ਕਾ ਵਿਸਰਾਮ, ਉਹ ਮੈਨੂੰ ਕਹਿੰਦੇ ਮੈਨੂੰ ਪ੍ਰਾਪਤ ਹੋ ਗਿਆ। ਉਹ ਸਾਰੇ ਗੁਣਾਂ ਦੀ ਮੈਂ ਧਾਰਨੀ ਹੋ ਗਿਆ, ਜਿਹਦੇ ਕਰਕੇ ਜਿਹਨੂੰ ਲੱਭਦੇ ਫਿਰਦੇ ਨੇ, ਕੋਈ ਜੰਗਲਾਂ 'ਚ ਲੱਭਦਾ, ਕੋਈ ਤੀਰਥ ਸਥਾਨਾਂ 'ਤੇ ਲੱਭਦਾ, ਕੋਈ ਅਸਮਾਨਾਂ ਵੱਲ ਉਂਗਲਾਂ ਕਰ ਰਿਹਾ, ਕੋਈ ਮੰਦਰਾਂ 'ਚ ਲੱਭਦਾ। ਇਹ ਸਾਰੇ ਜਿਹੜੀ ਮੇਰੀ ਜਿਹੜੀ ਭੱਜ ਦੌੜ ਸੀ ਇਹ ਸਾਰੀ ਖਤਮ ਹੋ ਗਈ। ਮਨ ਜਿਹੜਾ ਸਹਿਜ ਵਿੱਚ ਟਿਕਾਓ ਵਿੱਚ ਆ ਗਿਆ ਜਦੋਂ ਮੈਨੂੰ ਇਹ ਨਾਮ ਦੇ ਖਜ਼ਾਨੇ ਦੀ ਪ੍ਰਾਪਤੀ ਹੋਈ। ਇਹ ਪੰਚਮ ਪਾਤਸ਼ਾਹ ਆਪਣੀ ਅਵਸਥਾ ਦੱਸ ਰਹੇ ਨੇ ਤੇ ਸਾਨੂੰ ਇਹਦੇ ਨਾਲ ਨਾਲ ਉਪਦੇਸ਼ ਵੀ ਦੇ ਰਹੇ ਨੇ ਤੇ ਸਾਡੀਆਂ ਜਿਹੜੀਆਂ ਕਿਸ ਤਰ੍ਹਾਂ ਸਾਡੀ ਜਿਹੜੀ ਜਲਣ ਹੈ ਬੁੱਝ ਕੇ ਸਾਡਾ ਮਨ ਕਿਵੇਂ ਸ਼ਾਂਤ ਪ੍ਰਾਪਤ ਹੋਵੇ ਤੇ ਇਹ ਕਿਸ ਤਰ੍ਹਾਂ ਸਾਡੀਆਂ ਭੁੱਖਾਂ ਜਾਂ ਡਰ ਸਾਡੇ ਖਤਮ ਹੋਣ, ਇਹ ਗੁਰੂ ਸਾਹਿਬ ਨੇ ਨਾਮ ਦੀ ਸੋਝੀ ਪ੍ਰਾਪਤ ਕਰਨ ਵਾਸਤੇ ਦੱਸਿਆ। ਉਹੀ ਨਿਰਭਉ ਧਨੀ ਆ ਸਾਡੇ ਵਾਸਤੇ, ਜਿਹਦੇ ਨਾਲ ਸਾਡੇ ਇਸ ਬੰਧਨਾਂ ਵਿੱਚੋਂ ਅਸੀਂ ਮੁਕਤ ਹੋਣਾ। ਇਹ ਕਹਿੰਦੇ ਸੰਤ ਪ੍ਰਸਾਦ ਦੁਆਰਾ ਇਹ ਮੇਰੀ ਇਸ ਤਰ੍ਹਾਂ ਭਲੀ ਅਵਸਥਾ ਬਣੀ ਹੈ, ਕਿਉਂਕਿ ਮੇਰੇ ਤੇ ਪ੍ਰਭ ਮੇਰਾ ਮਿਹਰਬਾਨ ਹੋਇਆ, ਕਿਰਪਾਲ ਹੋਇਆ ਤੇ ਮੇਰੇ ਸਾਰੇ ਜਿਹੜੇ ਆਲ ਜੰਜਾਲ ਸੀ, ਮਾਇਆ ਦੇ ਬੰਧਨ ਸੀਗੇ, ਉਹ ਸਾਰਿਆਂ ਤੋਂ ਮੁਕਤ ਹੋ ਗਿਆ, ਮਨ ਸੰਤੋਖੀ ਹੋ ਗਿਆ। ਤੇ ਇਹ ਗੁਰੂ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਜੋ ਸੋਝੀ ਦਿੱਤੀ ਹੈ, ਮੈਨੂੰ ਇਸ ਤਰ੍ਹਾਂ ਇੰਨਾ ਕੁ ਸਮਝ ਆਇਆ ਜੀ। ਹਾਂਜੀ।
ਜੀ ਜੀ, ਬਹੁਤ ਵਧੀਆ ਵੀਰ ਜੀ, ਬੜੇ ਘੱਟ ਸ਼ਬਦਾਂ ਵਿੱਚ ਔਰ ਨੱਪੇ ਤੁਲੇ ਇਹ ਬੋਲ ਭਾਵ ਚ ਤੁਸੀਂ ਸਾਰਾ ਸ਼ਬਦ ਵਿਚਾਰਿਆ, ਬਹੁਤ ਵਧੀਆ, ਕੋਈ ਸਵਾਲ ਨਹੀਂ ਹੈਗਾ। ਬਸ ਇਹ ਸਵਾਲ ਹੈਗੇ ਨੇ ਕਿ ਸੰਗਤ ਨੂੰ ਕੁਝ ਗੱਲਾਂ ਖੋਲ੍ਹ ਕੇ ਦੱਸੀਆਂ ਜਾਣ। ਇੱਕ ਤੇ ਪ੍ਰਭ ਹੈ ਨਾ ਜੋ ਲਫ਼ਜ਼ ਆਇਆ, ਤੇ ਤ੍ਰਿਪਤਾਨੋ, ਆਪਾਂ ਨੂੰ ਇਦਾਂ ਨਹੀਂ ਲੱਗਦਾ ਤ੍ਰਿਪਤਾਨੋ ਦਾ ਕਈ ਵਾਰੀ ਭੁਲੇਖਾ ਪੈਂਦਾ ਵੀ ਜਿੱਦਾਂ ਤ੍ਰਿਸ਼ਨਾ ਦੀ ਗੱਲ ਹੋ ਰਹੀ ਹੈ, ਪਰ ਇਹ ਤ੍ਰਿਸ਼ਨਾ ਮਿਟਣ ਦੀ ਗੱਲ ਹੁੰਦੀ ਹੈ ਹਨਾ ਭਾਜੀ ਸ਼ਬਦ ਦੀ। ਤੇ ਇਹ ਬੜਾ ਤ੍ਰਿਪਤ ਹੋ ਗਿਆ ਹਨਾ, ਮਤਲਬ ਰੱਜ ਆ ਗਿਆ। ਤ੍ਰਿਪਤ ਅਘਾਈ ਸ਼ਬਦ ਆਉਂਦੇ ਨੇ, ਇਹਦਾ ਤ੍ਰਿਪਤਾਨੋ ਦਾ ਅਰਥ ਕਿਵੇਂ ਬਣਦਾ?
ਤ੍ਰਿਪਤ ਹੋ ਜਾਣਾ, ਰੱਜ ਜਾਣਾ, ਸੰਤੋਖ ਹੋ ਜਾਣਾ।
ਸੰਤੋਖ ਆ ਜਾਣਾ, ਠੀਕ ਹੈ। ਪ੍ਰਭ?
ਹਾਂਜੀ।
ਪ੍ਰਭ ਕੀ ਹੈ? ਪ੍ਰਭ ਆਪਣਾ ਅੰਦਰ ਆਪਣਾ ਪ੍ਰਭ ਕੀ ਹੈ ਮਨੁੱਖ ਦਾ? ਜਿਹੜਾ
ਆਪਣਾ ਪ੍ਰਭ, ਆਪਣਾ ਗਿਆਨ, ਆਪਣੇ ਆਪ ਦੀ ਸੋਝੀ।
ਜੀ ਜੀ, ਬਹੁਤ ਵਧੀਆ। ਹੋਇਆ ਕਿਰਪਾਲ।
ਆਪੇ ਜਪੋ ਆਪਣਾ ਜਪ ਕੀਤਾ, ਜਦੋਂ ਆਪਣੇ ਆਪ ਦੀ ਸਮਝ ਪ੍ਰਾਪਤ ਕਰ ਲਈ ਹੈ, ਉਹ ਆਪਣੀ ਸਮਝ ਪ੍ਰਾਪਤ ਹੋ ਗਈ ਹੈ।
ਹਾਂਜੀ। ਆਪਣੀ ਸੂਝ ਸਮਝ ਜੋ ਅੰਦਰ ਵਿਵੇਕ ਜੋ ਧਾਰਨ ਕੀਤੀ ਸੀ ਜਦੋਂ ਹਨਾ, ਉਹਦੇ ਨਾਲ ਉਹਦੀ ਕਿਰਪਾ ਦੇ ਨਾਲ ਜਿਹੜਾ ਆ।
ਹਾਂਜੀ। ਹਾਂਜੀ, ਮੇਰਾ ਪ੍ਰਭ ਮੇਰਾ ਵਿਵੇਕ ਹੈ। ਹਾਂਜੀ।
ਜੀ ਜੀ, ਇਹ ਹੋ ਗਿਆ, ਠੀਕ ਹੈ। ਸੰਤ ਫਿਰ ਗੁਰੂ ਹੀ ਹੈ, ਸਾਧ ਸੰਗਤ ਹਨਾ, ਸੰਤ ਦੇ ਲਫ਼ਜ਼ ਵੀ ਗੁਰੂ ਪ੍ਰਸਾਦ ਗੁਰ ਕਿਰਪਾ ਹੀ ਹੋਏਗੀ ਨਾ।
ਹਾਂਜੀ।
ਜਿਹੜਾ ਆਪਾਂ ਮੂਲ ਮੰਤਰ 'ਚ ਵੀ ਪੜ੍ਹਿਆ, ਇੱਥੇ ਸੰਤ ਪ੍ਰਸਾਦ ਹੋ ਗਿਆ। ਗੁਣ ਸੰਤ ਗੁਣਾਂ ਨੂੰ ਵੀ ਲੈ ਸਕਦੇ ਹਾਂ, ਔਰ ਸੰਤ ਸਾਧ ਵਾਸਤੇ ਵੀ ਆਇਆ, ਸੰਤ ਸੰਗਤ ਵਾਸਤੇ ਵੀ ਆਇਆ, ਅਕਾਲ ਪੁਰਖ ਵਾਸਤੇ ਵੀ ਆਇਆ ਲਫ਼ਜ਼ ਨਾ। ਪਰ ਇੱਥੇ ਆਪਾਂ ਸੰਤ ਦੀ ਕਿਰਪਾ ਜਦੋਂ ਤੱਤੇ ਨੂੰ ਔਂਕੜ ਹਟਦਾ, ਆਪਾਂ ਗੁਰੂ ਦੀ ਕਿਰਪਾ ਵੀ ਲੈ ਸਕਦੇ ਹਾਂ ਔਰ ਅਕਾਲ ਪੁਰਖ ਦੀ ਕਿਰਪਾ ਵੀ ਲੈ ਸਕਦੇ ਹਾਂ ਭਾਜੀ। ਹੈ ਭਾਜੀ?
ਹਾਂਜੀ।
ਠੀਕ ਹੈ। ਜਾ ਕੈ ਗ੍ਰਹਿ ਸਭ ਕਿਛ ਹੈ ਪੂਰਨ ਸੋ ਭੇਟਿਓ, ਸੋ ਭੇਟਿਓ। ਇੱਕ ਮਿੰਟ, ਮੇਰੇ ਕੋਲ ਉੱਪਰ ਉਹ ਆ ਗਿਆ ਸੀ ਪੈਨਲ।
ਨਿਰਭੈ ਧਨੀ।
ਹਾਂਜੀ, ਧਨੀ ਇੱਥੇ ਅਕਾਲ ਪੁਰਖ ਨੂੰ ਉਸ ਅਕਾਲ ਹੁਕਮ ਨਿਯਮ ਰੂਪ ਸਿਧਾਂਤ ਰੂਪ ਕਰਤੇ ਨੂੰ ਕਿਹਾ ਜਾਏਗਾ, ਜਿਹੜਾ ਨਿਰਭੈ ਆ, ਹੈ ਨਾ ਜੀ।
ਹਾਂਜੀ।
ਜਿਹੜਾ ਆਪਾਂ ਮੂਲ ਮੰਤਰ ਤੇ ਜਿਹੜੇ ਗੁਣ ਪੜ੍ਹ ਕੇ ਆਏ ਆ ਉਹ ਆ ਜਾ ਕੇ ਗ੍ਰਹਿ ਸਭ ਕੁਛ, ਜਿੱਦਾਂ ਤੁਸੀਂ ਕੀਤਾ ਸੀ ਵੀ ਜਿਹਦੇ ਹਿਰਦੇ ਵਿੱਚ ਆ ਕੇ ਜਾ ਕਾ ਮੀਤ ਸਾਜਨ ਹੈ ਸ਼ਮੀਆਂ ਦਾ, ਤੁਸੀਂ ਉਦਾਹਰਨ ਵੀ ਲਿਆ ਸੀ, ਤੇ ਉਹ ਹੋ ਜਾਵੇ ਜਿਹਦਾ ਸਾਰਾ ਕੁਝ ਹੀ ਹੋ ਜਾਵੇ, ਭਾਵ ਜਿਹੜਾ ਸਭ ਕੁਝ ਹੁਕਮ ਰਜਾ ਚ ਹੀ ਕਰਦਾ ਹੋਵੇ, ਹਨਾ, ਸੋ ਭੇਟਿਆ ਨਿਰਭੈ ਧਣੀ, ਉਹਨੂੰ ਹੀ ਕਿਹਾ ਜਾਵੇਗਾ ਵੀ ਉਹਨੂੰ ਉਹ ਨਿਰਭੈ ਜਾਂ ਨਿਰਭਉ ਮਾਲਕ ਧਣੀ ਖਸਮ ਉਹਨੂੰ ਮਿਲ ਗਿਆ ਜਾਂ ਉਹਦੇ ਨਾਲ ਉਹਦੀ ਸਾਂਝ ਪੈ ਗਈ।
ਹਾਂਜੀ।
ਵਧੀਆ। ਨਾਮ ਦ੍ਰਿੜਾਇਆ ਸਾਧ ਕਿਰਪਾਲ, ਤੇ ਨਾਮ ਦੇ ਅਰਥ ਕਰਨਾ ਭਾਜੀ, ਨਾਮ ਪੱਕਾ ਕਰ ਦਿੱਤਾ, ਦ੍ਰਿੜਾ ਦਿੱਤਾ ਜਾਂ ਦ੍ਰਿੜਾਇਆ, ਨਾਮ ਹੁਕਮ ਜਾਂ ਨਾਮ ਸੱਚ ਦਾ ਗਿਆਨ, ਦੋ ਪਰ ਜੇ ਭਾਜੀ ਬਿਜੀ ਹੋ ਗਏ ਸ਼ਾਇਦ।
ਹਾਂਜੀ।
ਸਾਧ, ਹਾਂ, ਸਾਧ ਕਿਰਪਾਲ, ਸਾਧ ਦੀ ਕਿਰਪਾ ਨਾਲ, ਗੁਰੂ ਕਿਰਪਾ ਦੇ ਨਾਲ, ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਗਿਆਨ ਦੀ ਕਿਰਪਾ ਦੇ ਨਾਲ। ਮਿਟ ਗਈ ਭੂਖ ਮਹਾ ਬਿਕਰਾਲ, ਤੇ ਬੜੀ ਭਿਆਨਕ ਭੁੱਖ ਜਿਹੜੀ ਤ੍ਰਿਸ਼ਨਾ ਸੀ ਮਾਇਆ ਦੀ, ਪਦਾਰਥਾਂ ਦੀ, ਦੂਜੇ ਭਾਵ ਦੀ ਲਾਲਸਾ ਸੀ ਵੀ ਜਲਦੀ ਆ ਕੰਮ ਜਾਂ ਹੋਰ ਹੈ ਨਾ, ਵਧੀਆ ਬਾਈਪਾਸ ਡਾਇਰੈਕਟ ਤਰੀਕੇ ਦੇ ਨਾਲ, ਸ਼ੋਰਟਕੱਟ ਨਾਲ ਆਪਾਂ ਲੱਭਦੇ ਫਿਰਦੇ ਸੀ। ਤੁਸੀਂ ਕਿਹਾ ਬਾਹਰ ਅੰਦਰ ਹੋਰ ਦਰਾਂ ਤੇ ਧੱਕੇ ਖਾਂਦੇ ਸੀ, ਤੇ ਇਹ ਕੋਈ ਲੱਭਦੇ ਸੀ ਇੱਥੋਂ ਮਿਲ ਜੇ, ਉੱਥੋਂ ਮਿਲ ਜੇ, ਹੈ ਨਾ, ਤੇ ਕੋਈ ਵੱਖਰੀ ਜਲਦੀ ਕਿਰਪਾ ਹੋ ਜੇ, ਬਾਬਿਆਂ ਦੇ ਪੈਰਾਂ 'ਚ ਜਾ ਡਿੱਗਦੇ, ਉਹ ਵਾਲੀ ਭੁੱਖ ਹੀ ਮਿਟ ਗਈ ਬਾਹਰ ਭਾਲਣ ਵਾਲੀ, ਹੈ ਨਾ।
ਹਾਂਜੀ।
ਠਾਕੁਰ ਆਪਣੇ ਕੀਨੀ ਦਾਤ। ਅੱਛਾ, ਇਹਨੂੰ ਉੱਪਰਲੇ ਨਾਲ ਜੋੜਿਆ, ਠੀਕ ਹੈ। ਨਾਮ ਦ੍ਰਿੜਾਇਆ ਸਾਧ ਕਿਰਪਾਲ। ਗੁਰੂ ਨੇ ਜਦੋਂ ਸੱਚ ਦਾ ਗਿਆਨ, ਸੱਚ ਦਾ ਮਾਰਗ ਸਮਝਾਤਾ, ਤੇ ਇਹ ਵਾਲੀ ਬਾਹਰ ਵਾਲੀ ਭਟਕਣਾ ਜਿਹੜੀ ਮਿਟ ਗਈ, ਦੁੱਖ ਭੁੱਖ ਜਿਹੜੀ ਬਾਹਰੋਂ ਭਾਲ ਸੀ ਉਹ ਮਿਟ ਗਈ, ਅੰਦਰ ਹੀ ਸੰਤੋਖ ਆ ਗਿਆ, ਰੱਜ ਆ ਗਿਆ, ਟਿਕ ਗਏ, ਤ੍ਰਿਸ਼ਨਾ ਮਿਟ ਗਈ। ਠਾਕੁਰ ਆਪਣੇ ਕੀਨੀ ਦਾਤ, ਠਾਕੁਰ ਨੇ ਰਾਰੇ ਨੂੰ ਸਿਹਾਰੀ ਆ, ਜਿਹੜਾ ਸੱਚ ਦਾ ਮਾਲਕ ਖਸਮ ਹੈ, ਜਿਹੜਾ ਸੱਚ ਦੀ ਸੋਝੀ ਦੇਣ ਵਾਲਾ।
ਘਰ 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 ਨਾਮ ਨਿਰੰਜਣਾ ਸੋ ਠਾਕੁਰ ਮੇਰਾ।
ਠੀਕ ਹੈ, ਘਰ ਘਰ ਨਾਮ ਨਿਰੰਜਣਾ, ਨਾਮ ਜਿਹੜਾ ਸੱਚ ਦਾ ਗਿਆਨ ਆ ਜਾਂ ਸੱਚਾ ਹੁਕਮ ਆ, ਉਹੀ ਦੋਨੋਂ ਪੱਖ ਹੁੰਦੇ ਨੇ ਨਾਮ ਦੇ ਅਰਥ ਆਪਾਂ ਲੈਂਦੇ ਹਾਂ।
ਹਾਂਜੀ।
ਨਾਮ ਨਿਰੰਜਨ, ਜਿਹੜਾ ਉਹ ਨਾਮ ਨਿਰੰਜਨ ਆਏਗਾ ਤੇ ਨਿਰੰਜਨ ਦਾ ਨਾਮ ਅਰਥ ਆਏਗਾ, ਭਾਵ ਉਸ ਅਕਾਲ ਪੁਰਖ ਦੀ ਸੋਝੀ ਦੇਣ ਵਾਲਾ ਸੱਚਾ ਗਿਆਨ, ਸੱਚ ਦਾ ਸਿਧਾਂਤ, ਸੱਚ ਨਿਯਮ ਹੁਕਮ ਜੋ ਗੁਰੂ ਸਮਝਾਉਂਦਾ ਉਹ ਹੈ ਨਾਮ ਨਿਰੰਜਨ। ਠੀਕ ਹੈ ਜੀ।
ਹਾਂਜੀ।
ਕੀਨੀ ਦਾਤ, ਇਹ ਦਾਤ ਮੈਨੂੰ ਗੁਰੂ ਨੇ ਦਿੱਤੀ ਆ, ਉਹ ਸੱਚੇ ਨਿਰੰਜਨ ਦੇ ਨਾਲ, ਉਸ ਦੇ ਸੱਚ ਨਾਮ ਦੇ ਨਾਲ ਮੈਨੂੰ ਜੋੜ ਦਿੱਤਾ। ਜਲਨ ਬੁਝੀ ਮਨ ਹੋਈ ਸ਼ਾਂਤ, ਹੁਣ ਬੁਝ ਗਿਆ, ਮਨ ਚ ਟਿਕਾਓ ਆ ਗਿਆ, ਟਿਕ ਗਿਆ ਮਨ, ਠੰਡਾ ਠਾਰ ਹੋ ਗਿਆ, ਸੀਤਲ ਹੋ ਗਿਆ, ਠੰਡ ਪੈ ਗਈ, ਤੜਪ ਜਾਂ ਭੱਗ ਨੱਠ ਸਭ ਕੁਝ ਦੂਰ ਹੋ ਗਿਆ। ਜਲਨ ਸੀ ਜਿਹੜੀ ਪਦਾਰਥਾਂ ਦੀ, ਅੰਦਰ ਤ੍ਰਿਸ਼ਨਾ ਦੀ ਅੱਗ ਲੱਗੀ ਹੋਈ ਸੀ, ਉਹ ਮੋਹ ਮਾਇਆ ਮਿਟ ਗਈ ਹੈ। ਮਿਟ ਗਈ ਭਾਲ ਮਨ ਸਹਿਜ ਸਮਾਨਾ, ਬਾਹਰੋਂ ਭਾਲ ਮਿਟ ਗਈ, ਬਾਹਰ ਦੀ ਕਿਸੇ ਤਰ੍ਹਾਂ ਦੀ ਹੁਣ ਹੋਰ ਕੁਛ ਕਿਤੋਂ ਲੱਭਣ ਦੀ ਲੋੜ ਨਹੀਂ, ਅੰਦਰ ਹੀ ਅੰਦਰ ਭਾਜੀ ਇਹਦਾ ਕੀ ਹੋਇਆ, ਮਿਟ ਗਈ ਭਾਲ, ਬਾਹਰ ਲੱਭਦਾ ਸੀ, ਮਨ ਸਹਿਜ ਸਮਾਨਾ, ਮਨ ਸਹਿਜ ਵਿੱਚ, ਸਹਿਜ ਅਵਸਥਾ ਵਿੱਚ ਸਮਾ ਗਿਆ, ਬਾਹਰੋਂ ਹੁਣ ਭਾਲਣ ਭੁੱਲਣ ਵਾਲਾ ਕੰਮ ਹੀ ਮਿਟ ਗਿਆ, ਹਨਾ ਜੀ।
ਹਾਂਜੀ।
ਸੰਤੋਖ ਆ ਗਿਆ। ਨਾਨਕ ਪਾਇਆ ਨਾਮ ਖਜ਼ਾਨਾ, ਐ ਨਾਨਕ ਆਖ ਕਿ ਜਿਹਨੇ ਇਹ ਵਾਲਾ, ਜਿਹਨੇ ਇੱਥੇ ਹੁਣ ਆਏਗਾ, ਇਹ ਨਾਮ ਦਾ ਖਜ਼ਾਨਾ ਮੰਮੇ ਨੂੰ ਔਂਕੜ ਹਟਿਆ, ਸੱਚ ਦੇ ਗਿਆਨ ਵਾਲਾ, ਸੱਚ ਨਾਮ, ਸੱਚ ਸਿਧਾਂਤ ਵਾਲਾ ਖਜ਼ਾਨਾ ਜਿਹਨੇ ਪ੍ਰਾਪਤ ਕਰ ਲਿਆ ਹੈ, ਉਹ ਸਹਿਜ ਵਿੱਚ ਸਮਾ ਗਿਆ ਹੈ ਤੇ ਉਹਦੀ ਬਾਹਰ ਦੀ ਭਾਲ ਭਟਕਣਾ ਮਿਟ ਗਈ ਹੈ। ਹਾਂਜੀ, ਧੰਨਵਾਦ ਹੈ ਭਾਜੀ। ਮੈਂ ਥੋੜ੍ਹਾ ਟਾਈਮ ਕਿਉਂਕਿ ਬਹੁਤ ਛੋਟਾ ਸੀ, ਮੈਂ ਕਿਹਾ ਚੱਲ ਥੋੜ੍ਹਾ ਜਿਹਾ ਹੋਰ ਇਹਨੂੰ 2, 4, 5 ਮਿੰਟ ਹੋਰ ਲੰਬਾ ਕਰ ਲਈਏ। ਬਾਕੀ ਵਿਚਾਰ ਤੇ ਤੁਸੀਂ ਬਹੁਤ ਵਧੀਆ ਕੀਤੇ ਆ, ਧੰਨਵਾਦ ਆ। ਹਾਂਜੀ, ਜਸਵੰਤ ਸਿੰਘ ਤੇ ਭੈਣ ਜੀ, ਕੋਈ ਵਿਚਾਰ ਰੱਖਣੀ ਜਾਂ ਸਵਾਲ ਰੱਖਣਾ ਤੇ ਜਾਂ ਸਮਾਪਤੀ ਕਰੀਏ ਜੀ?
ਹਾਂਜੀ, ਨਹੀਂ ਵੀਰ ਜੀ, ਕੋਈ ਸਵਾਲ ਨਹੀਂ ਹੈ।
ਧੰਨਵਾਦ ਜੀ ਸਾਰੇ ਵੀਰਾਂ ਦਾ, ਭੈਣਾਂ ਦਾ। ਭੈਣ ਜੀ ਵੀ ਆਏ ਨੇ, ਦੇਖੋ ਉਹਨਾਂ ਦੀ ਮੀਟਿੰਗ ਵੀ ਹੁੰਦੀ ਆ ਤੇ ਸਮਾਂ ਕੱਢ ਕੇ ਆਏ ਨੇ ਕੈਪਟਨ ਸਾਹਿਬ। ਤੇ ਤੁਹਾਡਾ ਭਾਜੀ ਮੈਨੂੰ ਸਹਿਯੋਗ ਬਹੁਤ ਵਧੀਆ ਲੱਗ ਰਿਹਾ। ਕੈਪਟਨ ਸਾਹਿਬ, ਤੁਸੀਂ ਜੁੜੇ ਰਿਹਾ ਕਰੋ, ਕਿਉਂਕਿ ਤੁਸੀਂ ਬੜੀ ਲਗਨ ਦੇ ਨਾਲ ਗੁਰਬਾਣੀ ਵਾਲੇ ਪਾਸੇ ਨੂੰ ਤੁਸੀਂ ਵੱਧ ਰਹੇ ਆ। ਮੈਂ ਵੇਖ ਰਿਹਾ ਬੜੀ ਲਗਨ ਆ, ਤੁਸੀਂ ਬਹੁਤ ਜਲਦੀ ਤੁਸੀਂ ਮੁਕਾਮ ਹਾਸਲ ਕਰੋਗੇ, ਕਿਉਂਕਿ ਬਹੁਤ ਤੁਸੀਂ ਸਮਾਂ ਹੀ ਨਹੀਂ ਛੱਡਦੇ। ਜਿੱਦਾਂ ਕਹਿੰਦੇ ਨਾ, ਘੜੀ ਘੜੀ ਹਰ ਇੱਕ ਇੱਕ ਸਵਾਸ ਤੁਸੀਂ ਆਪਣੀ ਖੋਜ ਬਿਰਤੀ ਚ ਲਾਉਂਦੇ ਆ। ਮੈਂ ਤੁਹਾਨੂੰ ਹਰ ਜਗ੍ਹਾ ਵੇਖਦਾ ਤੇ ਬਹੁਤ ਵਧੀਆ ਰਹੇਗਾ ਆਉਣ ਵਾਲਾ ਸਮਾਂ ਤੁਹਾਡੇ ਲਈ। ਔਰ ਤੁਸੀਂ ਜ਼ਰੂਰ ਹੌਲੀ ਹੌਲੀ ਅੱਗੇ ਨਾਲੋਂ ਵੇਖਿਆ ਕਿ ਤੁਹਾਡੇ 'ਚ ਕਾਫੀ ਸਾਰਾ ਜਿਹੜਾ ਆ ਉਹ ਜਿਹੜੀ ਵਿਵੇਕ ਜਿਹੜੀ ਹੁੰਦੀ ਆ, ਉਹ ਬੋਲਦੀ ਆ ਅੰਦਰੋਂ, ਜਿਹੜੀ ਗੁਰੂ ਕੋਲੋਂ ਸਮਝ ਲੈ ਰਹੇ ਆ ਆਪਾਂ। ਸਾਰਿਆਂ 'ਚ ਬੋਲਦੀ ਆ, ਪਰ ਅਸੀਂ ਵੇਖ ਰਹੇ ਹਾਂ ਤੁਹਾਡੇ 'ਚ ਬਹੁਤ ਜਲਦੀ ਬਦਲਾਅ ਆ ਰਿਹਾ। ਧੰਨਵਾਦ ਸਾਰਿਆਂ ਦਾ ਜੀ। ਮੈਂ ਇੱਥੇ ਕਿਸੇ ਇੱਕ ਵੀਰ ਦੀ ਇਕੱਲੇ ਦੀ ਤਾਰੀਫ ਨਹੀਂ, ਲੇਕਿਨ ਜੋ ਕੋਈ ਬੰਦਾ ਜਦੋਂ ਸੱਚ ਵਾਲੇ ਪਾਸੇ ਨੂੰ ਵਧ ਰਿਹਾ ਤੇ ਤਾਰੀਫ ਕਰਨੀ ਕਈ ਵਾਰੀ ਬਣ ਜਾਂਦੀ ਹੈ। ਸਾਰੇ ਵੀਰਾਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।